ਪੰਜਾਬ 'ਚ ਹੁਣ ਸ਼ਰਾਬ ਤੇ ਲੱਗ ਸਕਦਾ ਹੈ ਗਊ ਸੇਵਾ ਟੈਕਸ। ਬੀਜੇਪੀ ਲੀਡਰ ਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਦੀ ਪ੍ਰਧਾਨਗੀ ਹੇਠ ਹੋਈ ਬੈਠਕ 'ਚ ਬੁੱਧਵਾਰ ਨੂੰ ਲਿਆ ਗਿਆ ਫੈਸਲਾ। ਦੇਸੀ ਸ਼ਰਾਬ ਦੀ ਇੱਕ ਬੋਤਲ ਪਿੱਛੇ ਪੰਜ ਰੁਪਏ ਤੇ ਅੰਗਰੇਜ਼ੀ ਸ਼ਰਾਬ ਦੀ ਇੱਕ ਬੋਤਲ ਪਿੱਛੇ ਦੇਣੇ ਪੈਣਗੇ ਦਸ ਰੁਪਏ। ਪੱਚੀ ਮਾਰਚ ਤੱਕ ਜਾਰੀ ਹੋ ਸਕਦੀ ਹੈ ਨੋਟੀਫਿਕੇਸ਼ਨ। ਗਊ ਸੇਵਾ ਟੈਕਸ ਤਹਿਤ ਸਰਕਾਰ ਨੂੰ ਸੱਠ ਕਰੋੜ ਰੁਪਏ ਸਾਲਾਨਾ ਇਕੱਠੇ ਹੋਣ ਦੀ ਉਮੀਦ।
तो ठेके अलॉट हो गए हैं, हो सकता है कोई इसमें कॉम्प्लिकेशन हो, इसके अल्टरनेटिव में कुछ और करेंगे, लेकिन गऊ की रक्षा और उसकी संभाल तो करनी है।
ਪੰਜਾਬ ਬੀਜੇਪੀ ਦੇ ਦੋ ਮੰਤਰੀਆਂ ਹੱਥੋਂ ਖੁੱਸ ਸਕਦਾ ਹੈ ਅਹੁਦਾ। ਪੁਰਾਣੇ ਦੋ ਮੰਤਰੀਆਂ ਨੂੰ ਹਟਾ ਕੇ ਨਵੇਂ ਵਿਧਾਇਕਾਂ ਨੂੰ ਮਿਲ ਸਕਦਾ ਹੈ ਮੌਕਾ। ਪੰਜਾਬ ਬੀਜੇਪੀ ਪ੍ਰਧਾਨ ਵਿਜੇ ਸਾਂਪਲਾ ਨੇ ਚੰਡੀਗੜ੍ਹ ਵਿੱਚ ਸ਼ੁੱਕਰਵਾਰ ਨੂੰ ਸੱਦੀ ਇਸ ਸੰਬੰਧੀ ਫੈਸਲਾ ਲੈਣ ਲਈ ਬੈਠਕ। ਬੀਜੇਪੀ ਹਾਈਕਮਾਂਡ ਦੀ ਹੋਵੇਗੀ ਆਖਰੀ ਮੋਹਰ। ਬਰਨਾਲਾ ਦੀ ਹੰਡਿਆਇਆ ਪੁਲਿਸ ਚੌਂਕੀ 'ਚ ਕੱਲ੍ਹ ਰਾਤ ਨੌਜਵਾਨ ਦੀ ਮੌਤ ਤੋਂ ਬਾਅਦ ਲੋਕਾਂ 'ਚ ਰੋਸ। ਪਰਿਵਾਰਕ ਮੈਂਬਰਾਂ ਤੇ ਸਥਾਨਕ ਲੋਕਾਂ ਨੇ ਲਗਾਏ ਚੌਂਕੀ ਇੰਚਾਰਜ ਅਤੇ ਮੁਨਸ਼ੀ ਤੇ ਨੌਜਵਾਨ ਬਲਦੇਵ ਸਿੰਘ ਨੂੰ ਕੁੱਟਮਾਰ ਤੋਂ ਬਾਅਦ ਸਲਫਾਸ ਖਵਾਉਣ ਦੇ ਇਲਜ਼ਾਮ। ਮੁਲਜ਼ਮ ਪੁਲਿਸ ਵਾਲਿਆਂ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ। ਪੁਲਿਸ ਵੱਲੋਂ ਮੋਟਰਸਾਈਕਲ ਦੇ ਕਾਗਜ਼ਾਂ ਦੀ ਜਾਂਚ ਲਈ ਨਾਕੇ ਤੇ ਰੋਕੇ ਜਾਣ ਬਾਅਦ ਬਲਦੇਵ ਸਿੰਘ ਨਾਲ ਹੋਈ ਸੀ ਤਕਰਾਰ। ਪ੍ਰਤੱਖਦਰਸ਼ੀਆਂ ਮੁਤਾਬਿਕ ਪੁਲਿਸ ਵਾਲੇ ਕੁੱਟਦਿਆਂ ਲੈ ਗਏ ਸੀ ਉਕਤ ਨੌਜਵਾਨ ਨੂੰ ਚੌਂਕੀ ਅੰਦਰ।
ਹਵਾਲਾਤ ਦਾ ਗੇਟ ਖੁੱਲ੍ਹਾ ਸੀਗਾ, ਥੱਲੇ ਡਿੱਗਿਆ ਪਰਾਂ ਫਰਸ਼ ਤੇ ਤੜਫ ਰਿਹਾ ਸੀਗਾ ਜੀ, ਮਤਲਬ ਉਲਟੀਆਂ ਕਰ ਰਿਹਾ ਸੀਗਾ। ਤੇ ਜਦੋਂ ਅਸੀਂ ਯਾਰ ਹਵਾਲਾਤ 'ਚ ਦੇਖਿਆ ਤਾਂ ਸਲਫਾਸ ਦੀਆਂ ਗੋਲੀਆਂ ਸੁਦਾਗਰ ਸਿੰਘ ਨੇ ਚੱਕ ਕੇ ਉਹਨਾਂ ਨੂੰ ਬਾਹਰ ਸੁੱਟਤਾ ਜੀ। ਤੇ ਮਤਲਬ ਜਦੋਂ ਅਸੀਂ ਫਿਰ ਰੌਲਾ ਪਾਇਆ ਜੀ, ਪਹਿਲਾਂ ਤਾਂ ਹੱਸੀ ਰਹੇ ਸੀਗੇ ਜੀ, ਮਤਲਬ ਉਹ ਤੜਫੀ ਜਾਂਦੇ ਸੀ ਥੱਲੇ ਪਏ, ਹੱਸੀ ਜਾਂਦੇ ਸੀ ਸੁਦਾਗਰ ਵਰਗੇ ਸਾਰੇ।
ਕੈਨੇਡੀਅਨ ਸਿਟੀਜ਼ਨ ਪੰਜਾਬਣ ਨੇ ਸੰਗਰੂਰ ਜ਼ਿਲ੍ਹੇ ਦੇ ਇੱਕ ਬਾਬੇ ਤੇ ਲਗਾਏ ਰੇਪ ਦੇ ਇਲਜ਼ਾਮ। ਆਪਣੇ ਚਚੇਰੇ ਭਰਾ ਨੂੰ ਠਹਿਰਾਇਆ ਬਾਬੇ ਨੂੰ ਸ਼ਹਿ ਦੇਣ ਦਾ ਜ਼ਿੰਮੇਵਾਰ। ਪੀੜਤ ਨੇ ਕਿਹਾ, ਹੋਮਿਓਪੈਥਿਕ ਦਵਾਈ ਲੈਣ ਆਈ ਸੀ ਪੰਜਾਬ। ਬਾਬੇ ਕੋਲ ਲਿਜਾਣ ਵਾਲਾ ਤਾਏ ਦਾ ਮੁੰਡਾ ਹੁਣ ਕੈਨੇਡਾ ਪਰਤ ਦੇ ਰਿਹਾ ਪਿੰਡ ਵਾਲਿਆਂ ਨੂੰ ਮਦਦ ਨਾ ਕਰਨ ਲਈ ਧਮਕੀਆਂ।
ਉਹ ਬਾਈ ਫਰਵਰੀ ਨੂੰ ਮੇਰਾ ਵੀਰ ਸਵਰਨ ਸਿੰਘ ਸਿੱਧੂ ਕੈਨੇਡਾ ਚਲਿਆ ਗਿਆ। ਉਦੋਂ ਬਾਅਦ ਬਾਬੇ ਨੇ ਮੈਨੂੰ ਦੋ ਵਾਰ, ਤਿੰਨ ਵਾਰ ਰੇਪ ਕੀਤਾ, ਜੋ ਮੈਨੂੰ ਹੋਸ਼ ਆ, ਕਿਉਂਕਿ ਉਹ ਹਿਪਨੋਟਾਈਜ਼ ਕਰਦਾ ਸੀਗਾ ਬਾਬਾ। ਜਦੋਂ ਮੈਨੂੰ ਹੋਸ਼ ਆਈ ਤੇ ਮੈਨੂੰ ਆਈ ਪੁਸ਼ਡ ਹਿਮ ਅਵੇ। ਮੈਂ ਕਿਹਾ, "What is this?" Baba goes, "ਮੈਂ ਤੇਰੇ ਨਾਲ ਸੈਕਸ ਨਹੀਂ ਕਰਦਾ, ਮੈਂ ਰੂਹਾਂ ਨਾਲ ਸੈਕਸ ਕਰਦਾ, ਰੂਹਾਂ ਮੇਰੇ ਨਾਲ ਸੈਕਸ ਕਰਨਾ ਮੰਗਦੀਆਂ।" ਕਹਿੰਦਾ, "ਤੂੰ ਰੌਲਾ ਤਾਂ ਪਾ ਨਹੀਂ ਸਕਦੀ, ਤੇਰਾ ਭਰਾ ਮੈਨੂੰ ਦੋ ਲੱਖ ਰੁਪਈਆ ਦੇ ਗਿਆ।"
ਆਪਣੇ ਕਜ਼ਨ ਨਾਲ ਕੋਈ ਜ਼ਮੀਨ ਦਾ ਬੋਰ ਦਾ ਝਗੜਾ ਹੈਗਾ। ਇਹ ਰਹਿਣ ਵਾਲੀ ਤਾਂ ਚੂੜ ਚੱਕਦੀ ਆ, ਜਦੋਂ ਵੀ ਉੱਥੇ ਆਉਂਦੇ ਆ ਜਗਰਾਉਂ ਏਰੀਏ 'ਚ ਰਹਿੰਦੇ ਆ।
ਹਰਿਆਣਾ ਦੇ ਜਾਟ ਰਾਖਵਾਂਕਰਨ ਅੰਦੋਲਨ ਦੌਰਾਨ ਹੋਈ ਹਿੰਸਾ ਦੀ ਜਾਂਚ ਲਈ ਗਠਿਤ ਪ੍ਰਕਾਸ਼ ਸਿੰਘ ਕਮੇਟੀ ਕੱਲ੍ਹ ਸੌਂਪ ਸਕਦੀ ਹੈ ਸਰਕਾਰ ਨੂੰ ਆਪਣੀ ਰਿਪੋਰਟ। ਸਿਵਲ ਤੇ ਪੁਲਿਸ ਅਧਿਕਾਰੀਆਂ ਦੀ ਭੂਮਿਕਾ ਬਾਰੇ ਹੋਣਗੇ ਵੇਰਵੇ। ਗ੍ਰਹਿ ਵਿਭਾਗ ਮੁਤਾਬਕ ਕੋਈ ਅਧਿਕਾਰੀ ਲਾਪਰਵਾਹੀ ਦਾ ਦੋਸ਼ੀ ਪਾਇਆ ਗਿਆ ਤਾਂ ਹੋਵੇਗੀ ਸਖਤ ਕਾਰਵਾਈ।